ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਜਗਜੀਤ ਨਗਰ ਦੇ ਵਿੱਚ ਜੋ ਕਿ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਇਹ ਤੀਜੀ ਛਬੀਲ ਲਗਾਈ ਗਈ ਹੈ ਜੀ ਠੰਡੇ ਮਿੱਠੇ ਪਾਣੀ ਦੀ। ਦੋ ਛਬੀਲਾਂ ਇਸ ਤੋਂ ਪਹਿਲਾਂ ਪਿੰਡ ਜਗਜੀਤ ਨਗਰ 'ਚ ਲਗਾਈਆਂ ਗਈਆਂ ਸੀ ਔਰ ਅੱਜ ਇਹ ਤੀਜੀ ਛਬੀਲ ਆ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਸਾਡੇ ਸੱਜਣ ਨੇ ਪਿੰਡ ਦੇ, ਵੀ ਇਹਨਾਂ ਦਾ ਇਸ ਛਬੀਲ ਬਾਰੇ ਕੀ ਕਹਿਣਾ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਸ੍ਰੀ ਜਗਜੀਤ ਨਗਰ ਦੀ ਸਾਧ ਸੰਗਤ ਵੱਲੋਂ ਛਬੀਲ ਲਾਈ ਜਾ ਰਹੀ ਹੈ। ਧੰਨ ਸ੍ਰੀ ਸਤਿਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਜਿਨ੍ਹਾਂ ਦਾ ਸ਼ਹੀਦਾਂ ਦਾ ਦਿਹਾੜਾ ਅੱਜ ਮਨਾਇਆ ਜਾ ਰਿਹਾ ਜਗਜੀਤ ਨਗਰ ਦੀ ਸਾਧ ਸੰਗਤ ਵੱਲੋਂ ਬੜੇ ਸਹਿਯੋਗ ਦੇ ਨਾਲ। ਦੋ ਛਬੀਲਾਂ ਪਹਿਲਾਂ ਜਗਜੀਤ ਨਗਰ ਸਾਧ ਸੰਗਤ ਵੱਲੋਂ ਲੱਗੀਆਂ, ਤੀਜੀ ਛਬੀਲ ਸਾਧ ਸੰਗਤ ਦੇ ਸਹਿਯੋਗ ਨਾਲ ਲਾਈ ਜਾ ਰਹੀ ਹੈ ਅੱਜ 28 ਜੇਠ ਨੂੰ। ਸੋ ਸ੍ਰੀ ਸਤਿਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬਹੁਤ। ਆਪਾਂ ਛਬੀਲਾਂ ਲਾਈਏ, ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਮਨਾਈਏ, ਅਵਤਾਰ ਦਿਹਾੜੇ ਮਨਾਈਏ, ਤਾਂ ਕਿ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਪਤਾ ਲੱਗੇ ਵੀ ਗੁਰੂ ਜੀ ਪੰਜਵੇਂ ਪਾਤਸ਼ਾਹ ਕੌਣ ਸਨ ਤੇ ਕੀ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਕੀ ਉਹਨਾਂ ਦਾ ਜਿਹੜਾ ਪਿਛੋਕੜ ਹੈ। ਇਸ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੇ। ਬੱਚੇ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜਨ, ਨਾਮ ਨਾਲ ਬਾਣੀ ਨਾਲ ਜੁੜ ਕੇ ਆਪਦਾ ਜੀਵਨ ਸਫਲ ਕਰਨ। ਜਿਸ ਰਾਹ 'ਤੇ ਸਤਿਗੁਰਾਂ ਨੇ ਆਪਾਂ ਨੂੰ ਤੋਰਿਆ, ਆਪਾਂ ਸਿੱਖੀ ਸਿਦਕ ਨਾਲ ਹੀ, ਕੇਸਾਂ ਨਾਲ ਹੀ ਆਪਾਂ ਜਿਹੜਾ ਸੋਹਣੇ ਲੱਗਦੇ ਹਾਂ। ਸੋ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਦੇ ਬੱਚਿਆਂ ਨੂੰ ਗੁਰਸਿੱਖੀ ਵਾਲੇ ਪਾਸੇ ਜੋੜਨ ਤੇ ਇਹੋ ਜਿਹੇ ਆਪਾਂ ਸ਼ਹੀਦੀ ਦਿਹਾੜੇ ਦੇ ਅਵਤਾਰ ਦਿਹਾੜੇ ਸਤਿਗੁਰਾਂ ਮਨਾਉਂਦੇ ਰਹੀਏ। ਹੋਰ ਆਪਣੇ ਪਿੰਡਾਂ ਵਿੱਚ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਰੁੱਖਾਂ ਦੀ ਬਹੁਤ ਕਮੀ ਹੈ, ਜਿਸ ਕਰਕੇ ਮੀਂਹ ਨਹੀਂ ਪੈ ਰਹੇ ਤੇ ਇਸ ਦੀ ਆਪਾਂ ਨੂੰ ਬਹੁਤ ਜ਼ਿਆਦਾ ਘਾਟ ਹੈ। ਵੱਧ ਤੋਂ ਵੱਧ ਰੁੱਖ ਲਾਏ ਜਾਣ, ਪੱਟੇ ਘੱਟ ਜਾਣ, ਲੱਗਣ ਜ਼ਿਆਦਾ, ਤਾਂ ਕਿ ਖੁਸ਼ਹਾਲੀ ਆਵੇ, ਕਿਸਾਨ ਵੀ ਖੁਸ਼ਹਾਲ ਹੋਵੇ, ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਖੁਸ਼ਹਾਲ ਹੋਣ ਤੇ ਸੁੱਖ ਸ਼ਾਂਤੀ ਨਾਲ ਜੀਵਨ ਬਤੀਤ ਕੀਤਾ ਜਾ ਸਕੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸਰ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਛਬੀਲ ਪਿੰਡ ਜਗਜੀਤ ਨਗਰ ਵੱਲੋਂ ਲਗਾਈ ਜਾ ਰਹੀ ਹੈ?
ਅੱਜ ਜਗਜੀਤ ਨਗਰ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ, ਜਿਹਦੇ ਵਿੱਚ ਸਾਰੇ ਨਗਰ ਨੇ ਸਹਿਯੋਗ ਦਿੱਤਾ ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਮਹੱਤਵ ਹੈ। ਅੱਜ ਉਹ ਦਿਨ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ, ਕਿਹਦੇ ਵਾਸਤੇ ਕੀਤੀ? ਸਾਡੇ ਵਾਸਤੇ ਕੀਤੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਔਰੰਗਜ਼ੇਬ ਮੌਕੇ ਸਿੱਖਾਂ ਨੂੰ ਕਤਲੇਆਮ ਕੀਤਾ ਜਾਂਦਾ ਸੀ ਤੇ ਜਨੇਊ ਲਾਹੇ ਜਾਂਦੇ ਸਨ, ਤੇ ਸਤਿਗੁਰੂ ਅਰਜਨ ਦੇਵ ਜੀ ਨੇ ਆਪਣੇ ਸਿੱਖਾਂ ਦੇ ਵਾਸਤੇ ਆਪਣੀ ਸ਼ਹੀਦੀ ਬਲੀਦਾਨ ਦਿੱਤਾ, ਤਾਂ ਕਿ ਸਾਡੇ ਜਿਹੜੇ ਮਤਲਬ ਮੇਰੇ ਸਿੱਖੀ ਆ, ਇਹ ਕਾਮਯਾਬ ਰਹੇ। ਸੋ ਮੈਂ ਸਾਰੇ ਨਗਰ ਨੂੰ ਬੇਨਤੀ ਕਰਦਾ, ਵੱਲੋਂ ਬੇਨਤੀ ਕਰਦਾ ਕਿ ਅੱਜ ਸਾਰੇ ਨਗਰ ਉੱਥੇ ਪਹੁੰਚ ਕੇ ਆਪਣਾ ਆਪਣਾ ਸਹਿਯੋਗ ਦੇਣ ਤੇ ਇਸ ਮਤਲਬ ਛਬੀਲ ਦੇ ਵਿੱਚ ਹਿੱਸਾ ਮਤੀ ਪਾਉਣ। ਸਤਿ ਸ੍ਰੀ ਅਕਾਲ।
ਜੀ, ਬਹੁਤ ਬਹੁਤ ਧੰਨਵਾਦ ਜੀ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ, ਜੋ ਕਿ ਸਮੁੱਚੀ ਕੌਮ ਦੇ ਲਈ ਇਹ ਤੱਤੀ ਤਵੀ ਤੇ ਬੈਠੇ, ਤਸੀਹੇ ਝੱਲੇ, ਔਰ ਇਹਨਾਂ ਦਾ ਜਿਹੜਾ ਦੇਣ ਆ, ਇਹ ਸਮੁੱਚੀ ਕੌਮ ਇਹ ਕਦੇ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੀ। ਔਰ ਇਹ ਪਿੰਡ ਜਗਜੀਤ ਨਗਰ ਵੱਲੋਂ ਅੱਜ ਜਿਹੜਾ ਕਿ ਇਹ ਤੀਜਾ ਜਿਹੜਾ ਛਬੀਲ ਲਗਾਈ ਗਈ ਆ ਇਹਨਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਔਰ ਇਹਨਾਂ ਵੱਲੋਂ ਇਹ ਵੀ ਕਹਿਣਾ ਹੈ ਵੀ ਜਿਹੜੇ ਰੁੱਖ ਆ, ਰੁੱਖ ਜਿਹੜੇ ਬਹੁਤ ਘਟਦੇ ਜਾ ਰਹੇ ਆ, ਕਿਉਂਕਿ ਸਾਡੇ ਲੰਬੀਆਂ ਲੰਬੀਆਂ ਜਿਹੜੀਆਂ ਚੌੜੀਆਂ ਚੌੜੀਆਂ ਰੋਡਾਂ ਕੱਢ ਦਿੱਤੀਆਂ ਔਰ ਉਹਨਾਂ ਤੋਂ ਰੁੱਖ ਪੱਟੇ ਗਏ ਆ ਔਰ ਨਵੇਂ ਨਹੀਂ ਲੱਗੇ। ਔਰ ਆਪਾਂ ਨੂੰ ਵੀ ਇਹ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਵੀ ਹਰ ਇੱਕ ਘਰ ਦੇ ਵਿੱਚ ਇੱਕ ਇੱਕ ਰੁੱਖ ਜ਼ਰੂਰ ਲਗਾਓ, ਔਰ ਸਰਕਾਰ ਨੂੰ ਵੀ ਇਹ ਚੀਜ਼ 'ਤੇ ਵਿਸ਼ੇਸ਼ ਜਿਹੜਾ ਕਿ ਪਹਿਰਾ ਦੇਣਾ ਚਾਹੀਦਾ ਵੀ ਰੁੱਖਾਂ ਦੀ ਦੇਖਭਾਲ ਕਰਨ, ਰੁੱਖ ਲਗਾਉਣ, ਤੇ ਤਾਂ ਜੋ ਕਿ ਅਸੀਂ ਇਹ ਜਿਹੜੀ ਵੱਧ ਰਹੀ ਗਰਮੀ ਆ, ਇਹ ਤੋਂ ਬਚ ਸਕੀਏ। ਛੋਟੇ ਛੋਟੇ ਬੱਚੇ ਜੋ ਕਿ ਇਹ ਜਲ ਦੀ ਜਿਹੜੀ ਸੇਵਾ ਨਿਭਾ ਰਹੇ ਆ, ਇਹ ਛੋਟੇ ਛੋਟੇ ਬੱਚੇ ਪਿੰਡ ਜਗਜੀਤ ਨਗਰ ਦੇ ਇਹ ਜਲ ਦੀ ਸੇਵਾ ਕਰ ਰਹੇ ਆ ਜੀ। ਇਹ ਜਿਹੜੇ ਆਉਣ ਜਾਣ ਵਾਲੇ ਰਾਹੀ ਆ, ਉਹਨਾਂ ਨੂੰ ਜਿਹੜਾ ਜਲ ਛਕਾ ਰਹੇ ਆ। ਇਹ ਦੇਖੋ ਛੋਟੇ ਛੋਟੇ ਬੱਚੇ।